ਤਰਨਤਾਰਨ ਗੋਇੰਦਵਾਲ ਰੋਡ ਤੇ ਮੌਜੂਦ ਇੱਕ ਮੈਰਿਜ ਪੈਲੇਸ ਦੇ ਵਿੱਚ ਅੱਜ ਰਾਜੂ ਨਾਮ ਦੇ ਸ਼ੂਟਰ ਦੇ ਬੇਟੇ ਦਾ ਜਨਮਦਿਨ ਮਨਾਇਆ ਜਾ ਰਿਹਾ ਸੀ, ਤਾਂ ਇਸੇ ਵਿਚਾਲੇ ਪੁਲਿਸ ਨੂੰ ਇਨਪੁਟ ਮਿਲਿਆ ਕਿ ਇੱਕ ਸ਼ੱਕੀ ਵਿਅਕਤੀ ਫੰਕਸ਼ਨ ਦੇ ਵਿੱਚ ਪਨਾਹ ਲਏ ਹੋਏ ਹੈ ਤੇ ਇਸੇ ਦਰਮਿਆਨ ਸੂਚਨਾ ਮਿਲਦਿਆਂ ਪੁਲਿਸ ਦੀਆਂ ਵੱਡੀਆਂ ਟੀਮਾਂ ਮੌਕੇ ਤੇ ਪਹੁੰਚਦੀਆਂ ਨੇ। ਪੂਰੇ ਮੈਰਿਜ ਪੈਲੇਸ ਨੂੰ ਘੇਰਾ ਪਾ ਲਿਆ ਗਿਆ ਤੇ ਫੰਕਸ਼ਨ ਦੇ ਵਿੱਚ ਆਏ ਰਿਸ਼ਤੇਦਾਰਾਂ ਤੋਂ ਲੈ ਕੇ ਹਰ ਇੱਕ ਦੀ ਡਿਟੇਲ ਦੇ ਨਾਲ ਤਲਾਸ਼ੀ ਲਈ ਗਈ ਹੈ। ਤਾਂ ਪੁਲਿਸ ਨੇ ਸਖਤ ਚੈਕਿੰਗ ਕੀਤੀ ਹੈ ਤੇ ਪੁਲਿਸ ਦੀ ਸਖਤ ਚੈਕਿੰਗ ਆਪਰੇਸ਼ਨ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਹਾਲਾਤ ਕਾਬੂ ਦੇ ਵਿੱਚ ਆਏ ਨੇ ਤੇ ਮਾਮਲਾ ਸੁਲਝਾ ਲਿਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਸੁਰੱਖਿਆ ਦੇ ਮੱਦੇਨਜ਼ਰ ਇਹ ਕਾਰਵਾਈ ਜ਼ਰੂਰੀ ਸੀ। ਤਾਂ ਇੱਥੇ ਇੱਕ ਵੱਡੇ ਸ਼ੂਟਰ ਦੇ ਪੁੱਤ ਦਾ ਜਨਮ ਦਿਨ ਮਨਾਇਆ ਜਾ ਰਿਹਾ ਸੀ। ਇਸੇ ਦਰਮਿਆਨ ਵੇਖੋ ਕਿਵੇਂ ਪੁਲਿਸ ਦੇ ਵੱਲੋਂ ਕੱਲੇ-ਕੱਲੇ ਸਮਾਨ ਦੀ ਤਲਾਸ਼ੀ ਲਈ ਗਈ ਹੈ। ਹਾਲਾਂਕਿ ਇੱਥੇ ਸਥਿਤੀ ਕੁਝ ਸਮੇਂ ਦੇ ਲਈ ਗੰਭੀਰ ਬਣਦੀ ਵੀ ਨਜ਼ਰ ਆਈ ਹੈ।
ਮੇਰਾ ਮੁੰਡਾ ਜਦੋਂ ਆਇਆ ਉਦੋਂ ਵੀ ਨਹੀਂ ਇੱਥੇ ਹੈਗਾ ਸੀ। ਹੁਣ ਮਹੀਨਾ ਹੋਇਆ ਜੇ ਆਏ ਨੂੰ।
ਬਹੁਤ ਧੱਕਾ ਇਹਨਾਂ ਕੀਤਾ।
ਕਿੱਥੇ ਤੁਹਾਡਾ ਘਰ ਵਾਲਾ ਕਿੱਥੇ?
ਹੁਣ ਲੈ ਗਏ, ਪਤਾ ਨਹੀਂ ਕਿੱਥੇ ਲੈ ਕੇ ਗਏ ਆ।
ਨਾਲ ਲੈ ਗਏ?
ਹਾਂਜੀ, ਲੈ ਕੇ ਪਤਾ ਨਹੀਂ ਕਿੱਥੇ ਗਏ ਉਹਨਾਂ ਨੇ। ਮੈਂ ਸ਼ਗਨ ਦੇ ਨਹੀਂ ਡਏ ਉਹਨੇ ਮੇਰਾ।
ਅੱਜ 3 ਵਜੇ ਤਲਾਸ਼ੀ ਕੀਤੀ ਆ ਲੀੜਿਆਂ ਦੀ ਸਾਡਿਆਂ ਦੀ।
ਲੀੜਿਆਂ ਦੇ ਮਾਰ।
ਹੈਂ? ਅਸੀਂ ਆਏ ਆਪਣੇ ਇਹੋ ਅਕਲ ਲਾ ਕੇ ਬੰਨੇ ਆ ਤੇ ਵੀਰਾ ਜੇ ਹੁਣ ਕੋਈ ਆ ਹੀ ਗਿਆ ਤੇ ਇਸ ਤਰ੍ਹਾਂ ਅਸੀਂ ਥੋੜੀ ਕਰ ਸਕਦੇ।
ਕੀ ਲੱਗਦਾ ਸੀ?
ਮੇਰਾ ਘਰ ਵਾਲਾ।
ਕੋਈ
ਮੁੰਡੇ ਦਾ ਧੀਮਾਨ ਕੀਤਾ ਆ।
ਮੰਮੀ ਉਹਦੀ, ਰਾਜੂ ਦੀ ਮੈਂ, ਰਾਜੂ ਦੀ ਮੰਮੀ।
ਤੁਹਾਡਾ ਕੀ ਨਾਮ ਕੀ ਆ?
ਮੇਰਾ ਨਾਂ ਸੱਤੋ।
ਕੀ ਗੱਲਬਾਤ ਹੋਈ ਸਾਰੀ?
ਕੋਈ ਨਹੀਂ ਹੋਇਆ, ਏਦਾਂ ਹੀ ਆਪਦੇ ਕੰਮ
ਅੱਜ ਕੀ ਪ੍ਰੋਗਰਾਮ ਕੀ ਸੀ?
ਕਾਕੇ ਦਾ ਕੰਮ ਲਾਉਂਦਾ ਹੀ ਆ।
ਮਾਰੀ ਉਹਨੇ ਆ ਕੇ ਤੇ ਫੜ ਫੜ ਕੇ ਆਪਣੇ ਭੈਣ ਭਰਾਵਾਂ ਤੋਂ।
ਰਾਜੂ ਤੇ ਕਿਹੜਾ ਮਾਮਲਾ ਦਰਜ ਸੀ, ਕਾਹਦਾ ਸੀ, ਕੀ ਕੀਤਾ ਸੀ?
ਹੋਰ ਆਈ ਦੋ ਵੀ ਉਹਦਾ ਵੀ ਸ਼ਾਹ ਮੁੰਡਾ ਕਾਕੇ ਦਾ ਜਨਮ ਦਿਨ।
ਨਹੀਂ, ਕੋਈ ਪੁਰਾਣੇ ਪਰਚੇ ਦਰਜ ਆ ਉੱਤੇ ਕੋਈ?
ਨਾ, ਕੋਈ ਨਹੀਂ ਹੈ। ਤਰੀਕੇ ਜਾਂਦਾ ਆ, ਤਰੀਕ ਪਹੁੰਚ ਜਾਂਦਾ ਕਚਹਿਰੀ।
ਮਹੀਨਾ ਨਹੀਂ ਹੋਇਆ।
ਅਜੇ ਮਹੀਨਾ ਨਹੀਂ ਹੋਇਆ ਵੀ ਆਏ ਨੂੰ।
ਜ਼ਮਾਨਤ ਤੇ ਆਇਆ ਸੀ ਬਾਹਰ?
ਹਾਂਜੀ, ਹਾਂ, ਤਰੀਕੇ ਪਹੁੰਚ ਜਾਂਦਾ, ਕਚਹਿਰੀ ਜਾਂਦਾ ਹੈ।
ਠੀਕ ਹੈ।